ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ Amritsar ਤੋਂ। ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਅੰਦਰੋਂ ਅਗਵਾ ਹੋਇਆ ਬੱਚਾ ਸਹੀ ਸਲਾਮਤ ਮਿਲ ਗਿਆ ਹੈ। ਅਗਵਾ ਕਰਨ ਵਾਲੀ ਔਰਤ ਅਤੇ ਉਸਦਾ ਪਤੀ ਗ੍ਰਿਫਤਾਰ ਹੋ ਗਿਆ ਹੈ। ਬੱਚੇ ਦੀ ਅਗਵਾ ਦੀ ਖਬਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਸੀ। ਵਧੇਰੀ ਜਾਣਕਾਰੀ ਲਈ ਸਾਡੇ ਪੱਤਰਕਾਰ ਰਾਜੀਵ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਰਾਜੀਵ, ਬੱਚਾ ਕਿਵੇਂ ਬਰਾਮਦ ਕੀਤਾ ਗਿਆ?
ਜੀ, ਜੋ ਬੱਚੇ ਦੀ ਮਾਂ ਹੈ ਰਾਧਿਕਾ, ਉਸ ਮੁਤਾਬਿਕ ਸਵੇਰੇ ਜਦੋਂ ਮੇਰੀ ਉਸ ਦੇ ਨਾਲ ਗੱਲ ਹੋਈ ਤਾਂ ਉਸਨੇ ਦੱਸਿਆ ਕਿ ਕੱਲ ਕਰੀਬ 8:30 ਵਜੇ ਉਸ ਦਾ ਬੇਟਾ ਜੋ ਹੈ ਉਹ ਗੁਰੂ ਅਰਜਨ ਦੇਵ ਨਿਵਾਸ ਜਿਸ ਸਰਾਂ ਦੇ ਵਿੱਚ ਉਹ ਰਹਿ ਰਹੇ ਹਨ, ਉੱਥੇ ਉਸਦੇ ਬੱਚੇ ਨੇ ਦਰਵਾਜ਼ਾ ਨੌਕ ਕੀਤਾ ਔਰ ਬੱਚਾ ਦੇਖ ਕੇ ਉਸਦੀ ਜੋ ਮਾਂ ਹੈ ਉਹ ਭਾਵੁਕ ਹੋ ਗਈ। ਉਸਦੀਆਂ ਅੱਖਾਂ ਦੇ ਵਿੱਚ ਇੱਕ ਪਾਸੇ ਅੱਥਰੂ ਵੀ ਸਨ ਔਰ ਦੂਸਰੇ ਪਾਸੇ ਖੁਸ਼ੀ ਵੀ ਸੀ ਕਿ ਉਸਨੇ ਆਪਣੇ ਬੱਚੇ ਨੂੰ ਆਪਣੇ ਸਾਹਮਣੇ ਦੇਖਿਆ। ਪਰ ਇਸ ਪਿੱਛੇ ਜੋ ਕਹਾਣੀ ਸੀ ਉਹ ਬੜੀ ਹੀ ਅਜੀਬ ਕਹਾਣੀ ਸੀ। ਉਸਦਾ ਕਹਿਣਾ ਸੀ ਕਿ ਜਿਸ ਔਰਤ ਨੇ ਉਸ ਬੱਚੇ ਨੂੰ ਅਗਵਾ ਕੀਤਾ ਸੀ, ਉਸ ਦਾ ਪਤੀ ਉਸ ਬੱਚੇ ਨੂੰ ਉਸਦੇ ਕੋਲ ਛੱਡਣ ਲਈ ਆਇਆ ਸੀ ਔਰ ਉਸ ਦਾ ਕਹਿਣਾ ਇਹ ਸੀ ਕਿ ਬੱਚਾ ਉਸ ਵੇਲੇ ਜੋ ਹੈ ਉੱਥੇ ਅਵਾਰਾ ਘੁੰਮ ਰਿਹਾ ਸੀ ਔਰ ਉਸ ਦਾ ਬੱਚੇ ਦਾ ਇਹ ਕਹਿਣਾ ਸੀ ਕਿ ਉਸ ਨੂੰ ਆਪਣੇ ਮਾਤਾ-ਪਿਤਾ ਦਾ ਪਤਾ ਨਹੀਂ ਚੱਲ ਰਿਹਾ, ਇਸ ਲਈ ਉਸ ਦੀ ਪਤਨੀ ਨੇ ਉਸ ਨੂੰ ਆਪਣੇ ਨਾਲ ਜੋ ਹੈ ਉਹ ਲੈ ਗਈ ਸੀ। ਪਰ ਰਾਧਿਕਾ ਦਾ ਇਹ ਕਹਿਣਾ ਕਿ ਜੇਕਰ ਉਸਨੇ ਬੱਚੇ ਨੂੰ ਉੱਥੇ ਘੁੰਮਦੇ ਦੇਖਿਆ ਤਾਂ ਤੁਰੰਤ SGPC ਜਾਂ ਕੋਲ ਖੜੇ ਪੁਲਿਸ ਮੁਲਾਜ਼ਮਾਂ ਨੂੰ ਸੂਚਿਤ ਕਰਨਾ ਚਾਹੀਦਾ ਸੀ। ਇਸ ਕਰਕੇ ਕਾਨੂੰਨੀ ਜੋ ਕਾਰਵਾਈ ਹੈ ਉਹ ਤਾਂ ਉਹਨਾਂ ਦੇ ਉੱਪਰ ਬਣਦੀ ਹੈ, ਪਰ ਰਾਧਿਕਾ ਦਾ ਕਹਿਣਾ ਹੈ ਕਿ ਦੋਵਾਂ ਪਤੀ ਪਤਨੀਆਂ ਦਾ ਜੋ ਹੁਲੀਆ ਹੈ ਉਸ ਤੋਂ ਇਹ ਲੱਗਦਾ ਹੈ ਕਿ ਉਹ ਭਿਖਾਰੀ ਹਨ ਔਰ ਇਸ ਬੱਚੇ ਨੂੰ ਲੈ ਕੇ ਦਿੱਲੀ ਚਲੇ ਗਏ ਸਨ। ਜਦੋਂ ਸੋਸ਼ਲ ਮੀਡੀਆ ਔਰ ਖਾਸ ਕਰਕੇ ਜਦੋਂ ABP Sanjha ਤੇ ਇਹ ਖਬਰ ਦਿਖਾਈ ਗਈ, ਖਬਰ ਦੇ ਵਾਇਰਲ ਹੋਣ ਤੋਂ ਬਾਅਦ ਉਸ ਤੱਕ ਇਹ ਖਬਰ ਪਹੁੰਚੀ ਕਿ ਜੋ ਪੁਲਿਸ ਵੱਲੋਂ ਉਹਨਾਂ ਤੇ ਬੱਚੇ ਨੂੰ ਅਗਵਾ ਕਰਨ ਦਾ ਮਾਮਲਾ ਦਰਜ ਕਰ ਲਿਆ ਗਿਆ। ਉਸ ਤੋਂ ਬਾਅਦ ਉਹਨਾਂ ਦੇ ਮਨ ਦੇ ਵਿੱਚ ਡਰ ਪੈਦਾ ਹੋਇਆ ਔਰ ਉਹ ਬੱਚੇ ਨੂੰ ਲੈ ਕੇ Amritsar ਪਹੁੰਚ ਗਏ। ਰਾਤੀ।
ਧੰਨਵਾਦ ਰਾਜੀਵ ਪੂਰੀ ਗੱਲਬਾਤ ਦੇ ਲਈ।